ਪੰਜਾਬ ਪੁਲਿਸ ਦੇ ਵਿੱਚ DGP ਤੱਕ ਦੇ ਰੈਂਕ ਦੀਆਂ ਜਿਹੜੀਆਂ ਨਿਯੁਕਤੀਆਂ ਨੇ ਜਾਂ ਫਿਰ ਪ੍ਰਮੋਸ਼ਨਸ ਨੇ, ਉਹ ਅਜੇ ਫਿਲਹਾਲ ਠੰਡੇ ਬਸਤੇ ਦੇ ਵਿੱਚ ਚੱਲ ਰਹੀਆਂ ਸੀ, ਪਰ ਹੁਣ ਕਹਿੰਦੇ ਇਹਦੀ ਕਵਾਇਦ ਸ਼ੁਰੂ ਹੋ ਚੁੱਕੀ ਹੈ ਕਿ 8 ਹੋਰ ਜਿਹੜੇ ADGP ਨੇ ਉਹ DGP ਬਣਨੇ ਨੇ ਤੇ ਉਹ ਕਤਾਰ ਦੇ ਵਿੱਚ ਨੇ। ਕੀ ਹੈ ਪੂਰਾ ਮਾਮਲਾ ਜੀ?
AP Sinha ਨੇ, ਕਿਉਂਕਿ ਇਹਨਾਂ ਦੀ 8 ਦੀ ਤਰੱਕੀ ਵਾਸਤੇ ਅੱਗੇ ਫਾਈਲ ਭੇਜਤੀ।
ਹੂੰ ਹੂੰ
ਉਹਨਾਂ ਨੇ ਇੱਕ ਕਿਸਮ ਦੀ ਇਹਨੂੰ ਰੋਕ ਲਾਤੀ। ਉਹ ਕਹਿੰਦੇ ਆ ਕਿ ਪਹਿਲਾਂ ਸਾਰੀਆਂ ਜਾਣਕਾਰੀਆਂ ਦਿਓ, ਇਹ ਕਿੱਥੇ ਕੁ ਤੱਕ ਬੈਠੇ ਆ, ਕਿੰਨੇ ਅਹੁਦੇ ਨੇ ਪੰਜਾਬ 'ਚ ਅਧਿਕਾਰਤ ਤੇ ਕਿੰਨੇ ਇਹ ਬਣ ਚੁੱਕੇ ਨੇ।
ਹੂੰ ਹੂੰ
ਜਿਹੜੀ ਸਭ ਤੋਂ ਵੱਡੀ ਸਮੱਸਿਆ ਆਈ ਹੈ ਧਰਮਿੰਦਰ, ਜਿਹੜਾ ਖਾੜਕੂਵਾਦ ਦਾ ਦੌਰ ਸੀ ਨਾ, ਉਦੋਂ ਪੁਲਿਸ ਮਹਿਕਮੇ ਵਿੱਚ ਬੇਤਹਾਸ਼ਾ ਤਰੱਕੀਆਂ ਕੀਤੀਆਂ ਗਈਆਂ। ਦਿਲਚਸਪ ਗੱਲ ਇਹ ਹੈ ਕਿ 15 ਪਹਿਲਾਂ ਨੇ,
ਹੂੰ
8 ਹੋਰ ਲਾਈਨ ਚ ਲੱਗੇ, 23 ਹੋ ਗਏ। ਤਾਂ ਕਿਸੇ ਨੇ ਵਿਅੰਗ 'ਚ ਕਹਿਤਾ ਹੁਣ ਐਂ ਕਰੋ ਫਿਰ ਹਰੇਕ ਜ਼ਿਲ੍ਹੇ ਦਾ ਇੱਕ DGP incharge ਲਾ ਦਿਆ ਕਰੋ। ਗੌਰਵ ਯਾਦਵ ਸਾਹਿਬ ਉਹ ਖੁਦ ਅਜੇ ਇੱਥੋਂ ਤੱਕ ਨਹੀਂ ਪਹੁੰਚੇ ਜਿਨ੍ਹਾਂ ਨੂੰ ਇਹ 2 ਸਾਲ ਤੋਂ ਕਾਰਜਕਾਰੀ DGP ਲਾ ਰੱਖਿਆ ਹੈਗਾ।
ਹੂੰ ਕੋਈ ਵੀ ਮਹਿਕਮਾ ਹੋਵੇ, ਕੋਈ ਵੀ ਵਿਭਾਗ ਹੋਵੇ, ਉਹਦੇ ਵਿੱਚ ਜਿਹੜੇ ਅਧਿਕਾਰੀ ਹੁੰਦੇ ਨੇ, ਮੁਲਾਜ਼ਮ ਹੁੰਦੇ ਨੇ, ਉਹਨਾਂ ਦੀਆਂ ਤਰੱਕੀਆਂ ਹੁੰਦੀਆਂ ਨੇ ਤੇ ਉਹ ਵੱਡੇ ਅਹੁਦਿਆਂ ਦੇ ਉੱਤੇ ਪਹੁੰਚਦੇ ਨੇ। ਗੱਲ ਪੰਜਾਬ ਪੁਲਿਸ ਦੀ ਕਰੀਏ ਤਾਂ ਪੰਜਾਬ ਪੁਲਿਸ ਦੇ ਵਿੱਚ ਵੀ ਕਈ ਅਹੁਦੇ ਨੇ ਜਿਹੜੇ ਸਿਪਾਹੀ ਤੋਂ ਲੈ ਕੇ DGP ਤੱਕ ਜਾਂਦੇ ਨੇ ਤੇ ਘੱਟੋ ਘੱਟ DGP ਵਾਸਤੇ ਇੱਕ ਕਾਬਲ ਅਫਸਰ ਦੀ ਲੋੜ ਹੁੰਦੀ ਹੈ ਤੇ ਹੌਲੀ-ਹੌਲੀ ਕਈ ਪ੍ਰਮੋਟ ਹੋ ਕੇ ਉੱਥੋਂ ਤੱਕ ਪਹੁੰਚਦੇ ਨੇ, ਜਿਨ੍ਹਾਂ ਦਾ ਪੂਰਾ ਕਾਰਜਕਾਲ ਇੱਕ ਤਰੀਕੇ ਨਾਲ ਸਮੀਖਿਆ ਦੇ ਅਧੀਨ ਹੁੰਦਾ ਹੈ ਤੇ ਹੌਲੀ-ਹੌਲੀ ਕਰਦਿਆਂ ਉਹ DGP ਬਣਦੇ ਨੇ। ਪੰਜਾਬ ਦੇ DGP ਗੌਰਵ ਯਾਦਵ ਨੇ ਤੇ ਇਸ ਤੋਂ ਇਲਾਵਾ ਹੋਰ ਵੀ DGP ਦੇ ਅਹੁਦੇ ਨੇ ਪੰਜਾਬ ਪੁਲਿਸ ਦੇ ਵਿੱਚ, ਜਿਨ੍ਹਾਂ ਨੂੰ ਵੱਖ-ਵੱਖ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ, ਵੱਖ-ਵੱਖ ਵਿਭਾਗ ਨੇ ਉਹਨਾਂ ਦੇ ਕੋਲ। ਕੁੱਲ ਮਿਲਾ ਕੇ ਪੰਜਾਬ ਦੇ ਵਿੱਚ 15 DGP ਨੇ ਤੇ ਇਸ ਤੋਂ ਇਲਾਵਾ 8 ਕਤਾਰ ਦੇ ਵਿੱਚ ਨੇ ਜਿਨ੍ਹਾਂ ਦੀ ਅਜੇ ਪ੍ਰਮੋਸ਼ਨ ਹੋਣੀ ਹੈ। ਉਹਨਾਂ ਦੀ ਕੀ ਕਵਾਇਦ ਹੈ, ਕਿਸ ਤਰ੍ਹਾਂ ਦੇ ਨਾਲ ਪ੍ਰਮੋਸ਼ਨ ਹੋਵੇਗੀ ਤੇ ਅੱਗੇ ਉਹਦਾ ਕੀ ਫਰਕ ਪਏਗਾ, ਇਹ ਮਾਮਲਾ ਅੱਜ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਜਾ ਰਹੇ ਹਾਂ। ਮੇਰੇ ਨਾਲ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੋ ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਧਰਮਿੰਦਰ ਜੀ।
ਢਿੱਲੋਂ ਸਾਹਿਬ, ਪੰਜਾਬ ਪੁਲਿਸ ਦੇ ਵਿੱਚ DGP ਤੱਕ ਦੇ ਰੈਂਕ ਦੀਆਂ ਜਿਹੜੀਆਂ ਨਿਯੁਕਤੀਆਂ ਨੇ ਜਾਂ ਫਿਰ ਪ੍ਰਮੋਸ਼ਨਸ ਨੇ, ਉਹ ਅਜੇ ਫਿਲਹਾਲ ਠੰਡੇ ਬਸਤੇ ਦੇ ਵਿੱਚ ਚੱਲ ਰਹੀਆਂ ਸੀ, ਪਰ ਹੁਣ ਕਹਿੰਦੇ ਇਹਦੀ ਕਵਾਇਦ ਸ਼ੁਰੂ ਹੋ ਚੁੱਕੀ ਹੈ ਕਿ 8 ਹੋਰ ਜਿਹੜੇ ADGP ਨੇ ਉਹ DGP ਬਣਨੇ ਨੇ ਤੇ ਉਹ ਕਤਾਰ ਦੇ ਵਿੱਚ ਨੇ। ਕੀ ਹੈ ਪੂਰਾ ਮਾਮਲਾ ਜੀ?
ਅਸਲ ਦੇ ਵਿੱਚ ਇਹ ਮਾਮਲਾ ਉਸ ਵੇਲੇ ਛਿੜਿਆ
ਹੂੰ
ਜਦੋਂ ਪੰਜਾਬ ਦੇ ਮੁੱਖ ਸਕੱਤਰ KPAP Sinha ਨੇ, ਕਿਉਂਕਿ ਇਹਨਾਂ ਦੀ 8 ਦੀ ਤਰੱਕੀ ਵਾਸਤੇ ਅੱਗੇ ਫਾਈਲ ਭੇਜਤੀ।
ਹੂੰ ਹੂੰ
ਉਹਨਾਂ ਨੇ ਇੱਕ ਕਿਸਮ ਦੀ ਇਹਨੂੰ ਰੋਕ ਲਾਤੀ।
ਹੂੰ
ਉਹ ਕਹਿੰਦੇ ਆ ਕਿ ਪਹਿਲਾਂ ਸਾਰੀਆਂ ਜਾਣਕਾਰੀਆਂ ਦਿਓ, ਇਹ ਕਿੱਥੇ ਕੁ ਤੱਕ ਬੈਠੇ ਆ, ਕਿੰਨੇ ਅਹੁਦੇ ਨੇ ਪੰਜਾਬ 'ਚ ਅਧਿਕਾਰਤ ਤੇ ਕਿੰਨੇ ਇਹ ਬਣ ਚੁੱਕੇ ਨੇ।
ਹੂੰ ਹੂੰ
ਜਿਹੜੀ ਸਭ ਤੋਂ ਵੱਡੀ ਸਮੱਸਿਆ ਆਈ ਹੈ ਧਰਮਿੰਦਰ, ਜਿਹੜਾ ਖਾੜਕੂਵਾਦ ਦਾ ਦੌਰ ਸੀ ਨਾ, ਉਦੋਂ ਪੁਲਿਸ ਮਹਿਕਮੇ ਵਿੱਚ ਬੇਤਹਾਸ਼ਾ ਤਰੱਕੀਆਂ ਕੀਤੀਆਂ ਗਈਆਂ।
ਹੂੰ
ਫਿਰ ਇਹ ਸਾਹਮਣੇ ਕਿੱਥੇ ਸੀ? ਫਿਰ ਐਂ ਲਾਉਣ ਲੱਗੇ, ਇਹ ਲਾਅ ਐਂਡ ਆਰਡਰ ਹੈ ਜੀ, ਇਹ ਪੁਲਿਸਿੰਗ ਜਿਹੜੀ ਹਾਊਸਿੰਗ ਅਥਾਰਟੀ ਹੈ ਉਹਦੇ ਮੁਖੀ ਨੇ, ਫਲਾਨਾ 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 ਫਲਾਨਾ। ਜਦੋਂ ਇਹ ਵਾਪਸ ਭੇਜਤੇ, ਕਹਿੰਦੇ 1994 ਬੈਚ ਦੇ 8 ADGP ਨੂੰ DGP ਦੇ ਅਹੁਦੇ ਤੇ ਤਰੱਕੀ ਦੇਣੀ ਹੈ, ਕਿਉਂਕਿ ਇਹਨਾਂ ਨੇ 30 ਸਾਲ ਮੁਕੰਮਲ ਕਰ ਲਿਆ। ਉਹ ਇਹਨਾਂ ਦਾ ਨਿਯਮ ਹੈ, ਉਹਦੇ ਮੁਤਾਬਕ ਜਿਹੜਾ ਬੰਦਾ 30 ਸਾਲ, ਇਹ 94 ਬੈਚ ਵਾਲੇ ਨੂੰ 30 ਸਾਲ ਪੂਰਾ ਕਰ ਗਏ, ਉਹਨਾਂ ਨੂੰ ਫਿਰ ਅੱਗੇ ਜਾ ਕੇ ਅਗਲੀ DGP ਦੀ ਤਰੱਕੀ ਦਿੱਤੀ ਜਾਂਦੀ ਹੈ।
ਹੂੰ
ਦਿਲਚਸਪ ਗੱਲ ਇਹ ਹੈ ਕਿ 15 ਪਹਿਲਾਂ ਨੇ,
ਹੂੰ
8 ਹੋਰ ਲਾਈਨ ਚ ਲੱਗੇ, 23 ਹੋ ਗਏ। ਤਾਂ ਕਿਸੇ ਨੇ ਵਿਅੰਗ 'ਚ ਕਹਿਤਾ, ਹੁਣ ਐਂ ਕਰੋ ਫਿਰ ਹਰੇਕ ਜ਼ਿਲ੍ਹੇ ਦਾ ਇੱਕ DGP incharge ਲਾ ਦਿਆ ਕਰੋ, SSP ਉਹਦੇ ਥੱਲੇ ਹੋਣ, DIG ਉਹਦੇ ਥੱਲੇ ਹੋਣ।
ਹੂੰ
ਇਹ ਮਾਮਲਾ ਸੁਲਝਦਾ ਨਜ਼ਰ ਨਹੀਂ ਆ ਰਿਹਾ। ਇਹਨਾਂ ਦੇ ਵਿੱਚ ਇੱਕ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ, ਗੌਰਵ ਯਾਦਵ ਸਾਹਿਬ ਉਹ ਖੁਦ ਅਜੇ ਇੱਥੋਂ ਤੱਕ ਨਹੀਂ ਪਹੁੰਚੇ ਜਿਨ੍ਹਾਂ ਨੂੰ ਇਹ 2 ਸਾਲ ਤੋਂ ਕਾਰਜਕਾਰੀ DGP ਲਾ ਰੱਖਿਆ ਹੈਗਾ।
ਹੂੰ
ਨਿਯਮਾਂ ਦੀ ਉਲੰਘਣਾ ਹੋ ਰਹੀ ਹੈ। ਉਹਨਾਂ ਨੇ ਦੁਬਾਰਾ ਚਿੱਠੀ ਹੈ ਜਿਹੜੀ ਕੈਪਸਨਾ ਸਾਹਿਬ ਨੇ, ਉਹ ਦੁਬਾਰਾ ਜਿਹੜੇ ਪ੍ਰਮੁੱਖ ਸਕੱਤਰ ਗ੍ਰਹਿ ਨੇ ਉਹਨਾਂ ਕੋਲ ਭੇਜਤੀ ਹੈ, ਸਰਕਾਰ ਦੇ ਕੋਲ ਆ ਗਿਆ।
ਹੂੰ
ਹੁਣ ਸਰਕਾਰ ਕਿੱਧਰ ਨੂੰ ਜਾਵੇ? ਸਮੱਸਿਆ ਕੀ ਹੈ ਕਿ ਜਿਹੜੇ ਇਸ ਵੇਲੇ 15 IPS ਅਧਿਕਾਰੀ DGP rank ਤੇ ਨੇ, ਉਹਨਾਂ ਵਿੱਚ ਸ਼੍ਰੀ ਪਰਾਗ ਜੈਨ ਵਧੀਕ ਸਕੱਤਰ ਨੇ, ਹਰਪ੍ਰੀਤ ਸਿੰਘ ਸਿੱਧੂ ਕੇਂਦਰੀ ਡੈਪੂਟੇਸ਼ਨ ਤੇ ਨੇ, ਫੇਰ ਗੌਰਵ ਯਾਦਵ ਦਾ ਨਾਮ ਆਉਂਦਾ ਹੈ।
ਜੀ ਹੂੰ ਹੂੰ
ਗੌਰਵ ਯਾਦਵ ਨੇ ਜਿਹੜੇ ਉਸ ਤੋਂ ਬਾਅਦ ਉਹ ਪੁਲਿਸ ਦੇ ਪ੍ਰਮੁੱਖ ਨੇ, ਪ੍ਰਮੋਦ ਕੁਮਾਰ, ਸੰਜੀਵ ਕਾਲੜਾ, ਸ਼ਰਦ ਸੱਤਿਆ ਚੌਹਾਨ ਜਿਹਨੂੰ SS Chauhan ਕਹਿੰਦੇ ਆ, ਕੁਲਦੀਪ ਸਿੰਘ, ਗੁਰਪ੍ਰੀਤ ਕੌਰ ਦਿਓ, ਬਰਿੰਦਰ ਕੁਮਾਰ, ਈਸ਼ਵਰ ਸਿੰਘ, ਜਤਿੰਦਰ ਕੁਮਾਰ ਜੈਨ, ਸਤੀਸ਼ ਕੁਮਾਰ ਅਸਥਾਨਾ, ਸ਼ਸ਼ੀ ਪ੍ਰਭਾ ਦਵੇਦੀ, RN Dhoke ਅਤੇ ਅਰਪਿਤ ਸ਼ੁਕਲਾ ਇਸ ਦੇ ਵਿੱਚ ਹੈਗੇ ਨੇ।
ਹੂੰ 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 ਹੂੰ
ਜਦੋਂ ਕਿ ਜਿਹੜੇ 8 ਹੋਰ ਬਣ ਰਹੇ ਨੇ ਉਹਨਾਂ ਦੇ ਵਿੱਚ ਹੈਗੇ ਨੇ doctor Naresh Kumar, Ram Singh, SS Srivastava, V Neerja, Amardeep Singh Rai, Praveen Kumar Sinha, B Chandra Shekhar ਅਤੇ ਅਨੀਤਾ ਪੁੰਜ ਦੇ ਨਾਂ ਸ਼ਾਮਲ ਨੇ ਇਸ ਮਾਮਲੇ ਦੇ ਵਿੱਚ।
ਹੂੰ ਹੂੰ
ਇਹਨਾਂ ਦੀ 30 ਸਾਲ ਦੀ ਸੇਵਾ ਪੂਰੀ ਹੋ ਚੁੱਕੀ ਹੈ ਤੇ ਪੰਜਾਬ ਵਿੱਚ 30, 25 ਅਤੇ 18 ਸਾਲ ਦੀ ਸੇਵਾ ਕਰਨ ਵਾਲਾ ਕੋਈ ਵੀ ਵਿਅਕਤੀ DGP, ADGP ਦੇ IG ਬਣਨ ਦੇ ਯੋਗ ਹਨ।
ਹੂੰ ਜੀ।
ਹੁਣ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ DGP ਬਣਾਉਣ ਦੇ ਆਪਾ ਵਿਰੋਧੀ ਨਿਯਮ ਨੇ।
ਹੂੰ
ਉਹ ਕਹਿੰਦੇ ਆ ਕਿ ਆਲ ਇੰਡੀਆ ਸੇਵਾ ਕਾਨੂੰਨ 1951 ਤਹਿਤ ਕੇਂਦਰ ਸਰਕਾਰ ਵੱਲੋਂ 2010 ਵਿੱਚ ਜਾਰੀ ਨੋਟੀਫਿਕੇਸ਼ਨ ਮੁਤਾਬਕ ਭਾਰਤੀ ਪੁਲਿਸ ਸੇਵਾ ਵਿੱਚ ਕੇਡਰ ਨਿਯਮ 1984 ਦੇ 54 ਦੇ ਨਿਯਮ 4 ਉਪ ਨਿਯਮ 1, 2 ਇਹਨੂੰ ਨਾਲ ਪੜ੍ਹਿਆ ਜਾਂਦਾ ਹੈ। ਪੰਜਾਬ ਸਰਕਾਰ ਦੀ ਸਲਾਹ ਨਿਯਮ ਬਣਾਇਆ, ਜਿਸ ਵਿੱਚ ਪੰਜਾਬ ਪੁਲਿਸ ਵਿੱਚ ਡੀਜੀਪੀ, ਥਲ ਸੈਨਾ ਦਾ ਮੁਖੀ, ਇੱਕ ਅਹੁਦਾ ਹੋਮਗਾਰਡ, ਇੱਕ ਨਾਗਰਿਕ ਸੁਰੱਖਿਆ ਤੇ ਇੱਕ ਡੀਜੀਪੀ ਹੋ ਸਕਦਾ ਹੈ। ਇਹਦੇ ਬਜਾਏ ਕਹਿੰਦੇ ਵੀ ਡਬਲ ਵੱਧ ਤੋਂ ਵੱਧ ਕੀਤੇ ਜਾ ਸਕਦੇ, ਉਹ 8 ਹੋ ਗਏ। 8 ਦੀ ਬਜਾਏ 15, ਪਹਿਲਾਂ 8 ਹੋਰ ਆ ਗਏ
ਜੀ।
ਤੇ ਐਡਜਸਟ ਕਿਵੇਂ ਕਰਨੇ ਨੇ, ਇਹ ਇੱਕ ਬਹੁਤ ਵੱਡਾ ਮਾਮਲਾ ਹੈਗਾ। ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੇਂਦਰ ਕੇਡਰ ਦੇ ਨਿਯਮਾਂ ਦੇ ਮੁਤਾਬਕ ਅਦਾਲਤਾਂ ਵਿੱਚ ਜਾ ਸਕਦਾ। ਪੰਜਾਬ ਸਰਕਾਰ ਲਈ ਸਭ ਤੋਂ ਵੱਡੀ ਗਲੇ ਦੀ ਹੱਡੀ ਬਣਿਆ ਕਿ ਉਨੀਆਂ ਸੈਂਕਸ਼ਨ ਪੋਸਟਾਂ ਹੈ ਨਹੀਂ ਜਿੰਨੇ ਇਸ ਅਹੁਦੇ ਦੇ ਇਹ ਏਡੀਜੀਪੀ ਤੇ ਡੀਜੀਪੀ ਬਣ ਗਏ। ਇਹਨੂੰ ਕਿਵੇਂ ਸੁਲਝਾਉਣਾ, ਇਹ ਕੋਈ ਸੌਖਾ ਕੰਮ ਨਹੀਂ, ਬਹੁਤ ਵੱਡਾ ਕੰਮ ਹੈ। ਇਸ ਲਈ ਇਹ ਵੱਡੀ ਚਰਚਾ ਦਾ ਵਿਸ਼ਾ ਬਣ ਗਿਆ।
ਜੀ ਬਿਲਕੁਲ ਢਿੱਲੋਂ ਸਾਹਿਬ, ਤੁਸੀਂ ਸਾਰੀ ਜਾਣਕਾਰੀ ਦੇ ਦਿੱਤੀ ਹੈ ਕਿ ਕਿਸ ਤਰ੍ਹਾਂ ਦਾ ਪ੍ਰੋਸੈਸ ਹੁੰਦਾ ਹੈ, ਕਿੰਨੇ ਕੁ ਸਮੇਂ ਦੇ ਬਾਅਦ ਜਿਹੜਾ ਕੋਈ ਵੀ ਵੱਡਾ ਅਫਸਰ ਆ ਉਹ ਡੀਜੀਪੀ ਰੈਂਕ ਤੱਕ ਪਹੁੰਚਦਾ ਹੈ ਤੇ ਅੱਗੇ ਇਹਦਾ ਕੀ ਹੋਵੇਗਾ, ਜੇਕਰ ਕੋਰਟਾਂ ਤੱਕ ਇਹ ਮਾਮਲਾ ਪਹੁੰਚਦਾ ਤਾਂ ਉਹਦੇ ਉੱਤੇ ਫਿਰ ਸੁਣਵਾਈਆਂ ਵੀ ਹੋਣਗੀਆਂ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਸੋ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਸਾਡੇ ਪ੍ਰੋਗਰਾਮਾਂ ਨੂੰ ਦੇਖਦੇ ਨੇ, ਸਾਡੀਆਂ ਖਬਰਾਂ ਨੂੰ ਦੇਖਦੇ ਨੇ, ਤੇ ਇਸੇ ਤਰ੍ਹਾਂ ਹੀ ਹੋਰ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।